ਨਹੀਂ, ਝੂਠ ਸੁਭਾਨ ਤਾਂ ਤੇਰੇ ਕੋਲੇ ਆ।
ਪੁੱਛ ਨੂੰ ਜੀ ਨੱਪਦਾ ਫੀਤਾ।
ਫੜੇ ਮੂੰਹ।
ਕੋਈ ਕੰਮ ਨਹੀਂ ਹੁੰਦਾ, ਚੱਲ ਉਧਰ।
ਨਹੀਂ ਜਾਣਾ।
ਕਿੱਦਾਂ ਜਵਾਕ ਵਿਗੜਿਆ।
ਜੇ ਮੈਂ ਵੀ ਵਿਖਾ ਆ ਵਿਖਾ।
ਆ ਵਿਆਹ ਰੰਗ ਵਿਕਦਾ।
ਪਾੜ ਜਾਣਾ ਭੈਣ ਦਾ ਫਿਰ ਪਾੜ ਕੇ ਫੇਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
Hi cutie pies. What are you doing? Now chingam time. Good morning. Have a nice day. Oh, such good night, sorry.
Hello hello ਮਾਇਓ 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 ਡੱਡੂ ਡੱਡੂ ਸਾਡਾ।
ਕੀ ਕੀ ਮੰਗ ਆਪਣੀ? ਆਜ ਫੀਤਾ ਲੱਭਣਾ ਚਾਹੀਦਾ ਆਪਣਾ। ਤੁਹਾਨੂੰ ਕੀ ਤੇ ਸ਼ੱਕ ਆ? ਮਿਸਤਰੀ ਮੈਨੂੰ ਨਹੀਂ ਪਤਾ, ਮਿਸਤਰੀ ਨੇ ਸਵੇਰੇ ਮੈਨੂੰ ਕਿਹਾ ਚੌਰਸ ਖੁਰਲੀ, ਮੈਨੂੰ ਬੀਬੀ ਨੇ ਕਿਹਾ ਬਣਾਉਣ ਨੂੰ, ਐ ਕਿਹਾ।
ਝੂਠ ਤੇਰੇ ਕੋਲੇ ਰਹਿ ਗਏ ਆ।
ਪੁੱਛ ਨੂੰ।
ਨਹੀਂ, ਝੂਠ ਸੁਭਾਨ ਤਾਂ ਤੇਰੇ ਕੋਲੇ ਆ।
ਬਾਈ ਐਵੇਂ ਨਾ ਝੂਠ ਮਾਰਿਆ ਕਰ ਯਾਰ, ਚੰਗਾ ਲੱਗਦਾ ਸਿਆਣੇ ਬਿਆਣੇ ਬੰਦੇ ਨੂੰ ਝੂਠਾ ਪਾਈ ਜਾਂਦਾ ਤੈਨੂੰ।
ਮੈਨੂੰ ਨਹੀਂ ਝੂਠਾ ਪਾਉਂਦਾ, ਝੂਠਾ ਤਾਂ ਤੂੰ ਆ।
ਉਹ ਜਿਹੜਾ ਹੱਸਦਾ ਉਹ ਫੇਰ ਹੱਸਦੇ ਦੋਵੇਂ, ਉਹਨਾਂ ਨੂੰ ਪੁੱਛ। ਫੀਤੇ ਦਾ ਇਹਨੂੰ ਪਿਆ ਤਿੰਨ ਸੌ ਰੁਪਇਆ ਉਰਲੇ ਬੰਦੇ ਨੂੰ।
ਤੇ ਜਿੰਨਾ ਬਾਇਆਂ ਨੇ ਰੱਖਿਆ ਉਹਨਾਂ ਨੂੰ ਪਤਾ ਹੋਊ ਇੱਥੇ ਹੀ ਸਮਾਨ ਕੀ ਹੋਊਗਾ।
ਮਿੱਟੀ ਜੀ ਨੱਪਦਾ ਫੀਤਾ।
ਫੜੇ ਮੂੰਹ।
ਆ ਜਾ ਆ ਜਾ।
ਇੱਥੇ ਨਹੀਂ ਰੱਖਣਾਗਾ। ਇਹ ਬੰਦ ਕਰਦੀ, ਸਿਰਫ ਇੱਕ ਆ ਰੱਖਣਾ ਤੇ ਇੱਕ ਆਹ ਵਾਲਾ ਰੱਖਣਾ।
ਆ ਮੈਂ ਮੰਮੀ ਨੂੰ ਰੁਕੋ ਯਾਰ, ਛੱਡਾਂ ਉਧਰਲੇ ਕਮਰੇ 'ਚ, ਲੌਕ ਲਾਇਆ ਮੈਨੂੰ।
ਆ ਦੋ ਰੱਖਣੇ ਆ, ਪਰ ਦੋ ਵਾਰ ਜੇ ਕੇ
ਇਹ ਇਹਨੇ ਕੋਈ ਕੰਮ ਨਹੀਂ ਹੁੰਦਾ, ਚੱਲ ਉਧਰ।
ਨਹੀਂ ਜਾਣਾ।
ਕਿੱਦਾਂ ਜਵਾਕ ਵਿਗੜਿਆ ਹੁੰਦਾ ਕੋਈ।
ਘੱਲ ਰਹੇਗਾ।
ਕੀ ਇਹ ਆਉਂਦਾ ਇਹਦਾ?
ਆ
ਇਹਦਾ ਰੰਗ ਕਿਲੋ ਇਹ ਕਿੰਨਾ ਲੱਥਾ ਹੈ।
ਇਹ ਇਹ
ਤੂੰ ਲਵਾ ਦਵਾ ਕੇ ਲਿਆ।
ਗੋਡੇ ਗੋਡੇ ਰੰਗ
ਇਹ ਕਹਿੰਦਾ ਇਹ ਕਹਿੰਦਾ ਮੇਰਾ ਤਾਂ ਰੰਗ ਨਹੀਂ ਲਾ ਕੇ ਵੇਖੀ।
ਵਾ ਲਾ ਕੇ ਵੇਖ ਲੈ, ਲਾ ਕੇ ਲੈਂਦਾ ਵਾ, ਲੈਂਦਾ ਵਾ, ਲੈਂਦਾ ਵਾ।
ਨਹੀਂ ਰੰਗ ਲੈਂਦਾ। ਆਹੋ, ਤੂੰ ਪਾੜ ਦੇ। ਆਹੋ, ਇਹਦਾ ਰੰਗ ਨਹੀਂ ਲੱਥਾ, ਸਹੁੰ ਖਾ ਤੂੰ।
ਨਹੀਂ ਲੱਥਾ, ਨਹੀਂ ਲੱਥਾ।
ਤੂੰ ਸਹੁੰ ਖਾ ਵਿੱਚੋਂ ਆ ਜੇਬ ਵਿੱਚੋਂ ਖਾ ਜੇਬ।
ਆ ਜੇ ਮੈਂ ਵੀ ਵਿਖਾ ਆ ਵਿਖਾ ਆ ਵੇ ਆ ਪਾੜ ਜਾਣਾ ਭੈਣ ਦਾ ਫਿਰ ਪਾੜ ਕੇ ਫੇਰ।
ਆ ਆ ਵਿਆਹ ਰੰਗ ਵੇ ਕਿੱਡਾ।
ਮਾਰ ਮਾਰ ਰੇ, ਮੈਂ ਇੱਕ ਮਾਰ ਤੂੰ ਮਾਰ ਰੇ।
ਗੱਲ ਆ ਕੋਈ ਦੱਸ ਆ ਕੀ ਸਨੋਵਰਾ ਕੀ ਉਹ
ਕੀ ਆ ਗਿਆ?
ਐਦਾਂ ਆ ਬਹਿ ਕੇ ਵਿਖਾਈ ਮੈਨੂੰ ਵੀ।
ਪਾ
ਉਹ ਟੱਟੀ ਆਈ ਸੀ ਵਾਲੇ ਘੁੱਟ ਕੇ ਬੈਠਾ। ਨਹੀਂ ਸਹੀ ਢਿੱਡ ਘੁੱਟ ਕੇ ਬੈਠਾ।
ਨਹੀਂ ਮੰਨ ਜਾ, ਮੰਨ ਜਾ।
ਆ ਆ ਵੇ ਰੀਲ ਰੀਲ ਚੈੱਕ ਕਰ ਤੂੰ ਆਪਣੀ। ਉਹ ਆ ਗੁੱਲ ਗਿਆ।
ਆ ਆਹੋ, ਇਹਦਾ ਹੋਰ ਵਿਖਾਈ ਜਾਂਦਾ।
ਉਹ ਤੂੰ ਚੁੱਪ ਕਰ ਸੁਣਾ।
ਲੈ। ਨਹੀਂ ਜਾਣਾ ਗੋਆ ਸੀ ਤੇ ਪਾਸਪੋਰਟ ਦਾ ਕੀ ਕੰਮ ਸੀ?
ਹੈ ਗਾਂ ਜਾਣਾ ਦੁਬਈ, ਦੁਬਈ ਪਾ ਇੰਟਰਨੈਸ਼ਨਲ ਫਲਾਈਟ ਸੀ, ਇਹ ਡੋਮੈਸਟਿਕ ਫਲਾਈਟ ਦਾ ਆਧਾਰ ਕਾਰਡ ਚਾਹੀਦਾ।
ਵਾਲਾ ਉੱਥੇ ਆਧਾਰ ਕਾਰਡ ਤੋਂ ਚੜ ਜਾਂਦਾ। ਉਹ। ਤੂੰ ਸੌ ਖਾ ਪਾਸਪੋਰਟ ਨਾਲ ਲੈ ਗਿਆ ਸੀ।
ਦੁਬਈ ਸੌ ਲੱਗੇ,
ਆ ਉੱਥੋਂ ਦੀ ਫੋਟੋ ਖਿੱਚੀ ਆ ਪਾਸਪੋਰਟ ਦੀ।
ਸੌ ਲੱਗੇ ਉੱਥੇ ਦੁਬਈ ਜਦੋਂ ਗਿਆ ਸੀਗਾ।
ਜਾਣ ਕੇ ਐਕਟਿੰਗ ਕਰਨ ਦਾ ਮਾਰਾ ਨਾ।
ਦੁਬਈ ਦੇ ਚਾਹੀਦਾ ਪਾਸਪੋਰਟ। ਕਿੱਥੇ ਰਹਿਣਾ ਤੂੰ ਯਾਰ?
ਤੂੰ ਦੁਬਈ ਗਿਆ ਸੀ ਖਾ ਸੌ।
ਤੇ ਦਿੱਲੀ ਭੈਣ ਲੈ ਕੇ ਨਹੀਂ, ਲੁਧਿਆਣੇ ਮੋੜ ਲੈਂਦੇ ਇਹਨੂੰ, ਤੈਨੂੰ ਕੀ ਪਤਾ ਲੱਗਣਾ।
ਤੂੰ ਸੌ
Very good, thank you, love you so much.
Cartier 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 ਕਾਰਟੀਅਰ।
ਉਹ ਵੇਖੀ ਇੰਨੀ ਪੈ ਗਈ ਕਿਹੜੀ ਕਿਹੜੀ?
ਕੱਟ
ਉਹ ਬੋਤਲ ਵੇਖੀ ਉਹਦੀ ਐਡੀ ਗੁਰੂਆ, ਦਾਰੂ ਨਾਲ ਵੱਡੀ ਬੋਤਲ ਇਹਦੀ ਪਰਫਿਊਮ ਦੀ।
ਤੁਸੀਂ ਹਰ ਗੱਲ 'ਚ ਦਾਰੂ। ਓ ਮਾਈ ਗॉड।
ਦਾਰੂ ਲਿਆਉਣੀ ਜ਼ਰੂਰੀ ਹੁੰਦੀ ਆ।
ਨਹੀਂ ਆ ਗੁਰੂਆ ਦਾ ਮੈਂ ਮੈਂ ਸਾਲ
ਆਹ ਟੁੱਟੀ ਆ।
ਇਹ ਸਾਰਾ ਕੋਈ ਕੱਲ ਸਨੈਪਚੈਟ ਤੇ ਦੱਸਾਂਗੇ ਸੰਧੂ ਗੁੱਗੂ ਬੰਨ ਤੇ ਚੱਕਾਂ ਗਰੀਬੀ।
ਸਾਲ ਨਹੀਂ ਮੁੱਕਣੀ।
ਸਨੌਰਾ ਕਿਵੇਂ ਆ?
ਨਹੀਂ ਉਹਦੇ ਉੱਤੇ ਹੀ ਮਾਰੀ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।